Jagbani ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ Punjab ਸਰਕਾਰ ਵੱਲੋਂ ਇੱਕ ਮੁਹਿੰਮ ਛੇੜੀ ਹੋਈ ਹੈ, ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਆ, ਔਰ ਜਗ੍ਹਾ ਜਗ੍ਹਾ ਤੇ ਜਿਹੜੀ ਹੈ ਪੁਲਿਸ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਆ। ਸਾਫ਼ ਲਫ਼ਜ਼ਾਂ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਅਗਰ ਕੋਈ ਵੀ ਨਸ਼ਾ ਤਸਕਰ ਇਸ ਨਸ਼ਾ ਤਸਕਰੀ ਦੇ ਵਿੱਚ ਫੜਿਆ ਜਾਂਦਾ ਤੇ ਉਸ ਦੇ ਘਰਾਂ ਦੇ ਉੱਤੇ ਜਿਹੜੇ ਆ ਉਹ ਬੁਲਡੋਜ਼ਰ ਵੀ ਚਲਾਏ ਜਾ ਰਹੇ ਨੇ। ਅਜਿਹਾ ਹੀ ਮਾਮਲਾ ਇੱਕ ਅ, ਡਿਵੀਜ਼ਨ ਨੰਬਰ ਦੋ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲਿਆ ਹੈਗਾ, ਜਿੱਥੇ ਆ ਤੀਹ ਗ੍ਰਾਮ ਹੈਰੋਇਨ ਔਰ ਇੱਕ ਕੰਡਾ ਜਿਹੜਾ ਉਹ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਜਿਹੜੀ ਆ ਉਹ ਅ, ਕਾਰਵਾਈ ਕੀਤੀ ਗਈ ਹੈ ਔਰ ਔਰ ਉਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ ਔਰ ਪੁਲਿਸ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਹੋਈਆਂ, ਅਗਰ ਕੋਈ ਵੀ ਨਸ਼ਾ ਤਸਕਰ ਇਸ ਅ, ਤਸਕਰੀ ਦੇ ਵਿੱਚ ਫੜਿਆ ਜਾਂਦਾ ਤੇ ਪੁਲਿਸ ਵੱਲੋਂ ਉਸ ਨੂੰ ਨਹੀਂ ਬਖਸ਼ਿਆ ਜਾਵੇਗਾ।
ਅ, ਜੋ ਨਸ਼ਿਆਂ ਵਿਰੁੱਧ ਜਿਹੜੀ ਕਿ ਸਪੈਸ਼ਲ ਮੁਹਿੰਮ ਚਲਾਈ ਗਈ ਹੈ Punjab ਸਰਕਾਰ ਦੀ, ਇਹਦੇ ਤਹਿਤ ਕੱਲ੍ਹ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਦੋ ਦੋਸ਼ੀ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹਨਾਂ ਕੋਲੋਂ ਜਿਹੜੀ ਬਰਾਮਦ ਕੀਤੀ ਗਈ ਹੈਗੀ ਆ ਉਹ ਅ, ਕਰੀਬ ਤੀਹ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਕੀਤੀ ਗਈ ਆ, ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਮੋਟਰਸਾਈਕਲ ਤੇ ਨਾਲ ਜਿਹੜੀ ਹੈਗੀ ਆ ਡਰੱਗ ਮਨੀ ਇਹਨਾਂ ਤੋਂ ਬਰਾਮਦ ਕੀਤੀ ਗਈ ਆ। ਤੇ ਅੱਜ ਦੋਸ਼ੀਆਂ ਨੂੰ ਜਿਹੜਾ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਿਆ ਜਾ ਰਿਹਾ ਤੇ ਫਰਦਰ ਜਿਹੜੇ ਬੰਦੇ ਜਿਹਦੇ ਕੋਲ ਲੈ ਕੇ ਆਉਂਦੇ ਨੇ ਡਰੱਗਸ ਵਗੈਰਾ, ਉਹਦੇ ਬਾਰੇ ਵੀ ਛਾਣਬੀਣ ਕੀਤੀ ਜਾਵੇਗੀ।
ਸਰ, ਇਹਨਾਂ ਦਾ ਕੋਈ ਮਾਮਲਾ ਪਹਿਲੇ ਵੀ ਦਰਜ ਹੈ?
ਇਹਨਾਂ ਦੋਵਾਂ ਤੇ ਪਹਿਲਾਂ ਕੋਈ ਮ- ਜਿਹੜਾ ਮੁ- ਅ, ਮਾਮਲਾ ਦਰਜ ਨਹੀਂ ਹੈਗਾ, ਬਟ ਇਹਨਾਂ ਬਾਰੇ ਸਾਨੂੰ ਕਾਫੀ ਸਾਰੀ ਇਨਪੁਟਸ ਮਿਲਦੀ ਪਈ ਸੀ ਕਿ ਇਹ ਲੋਕ ਜਿਹੜੇ ਹੈਗੇ ਆ, ਇਹ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵੇਚ ਰਹੇ ਨੇ, ਜਿਹਦੇ ਤਹਿਤ ਇਹਨਾਂ ਤੇ ਕਾਰਵਾਈ ਕੀਤੀ ਗਈ ਹੈ।
ਕਿਹੜੇ ਇਲਾਕੇ 'ਚ ਸਕਰੀਏ ਸੀ?
ਇਹ ਜਿਹੜੇ ਬੰਦੇ ਨੇ, ਜਿਹੜੇ ਦੋਵੇਂ ਅਸੀਂ ਫੜੇ ਨੇ, ਇਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਉਹ ਬਜਰੀ ਕੰਪਨੀ ਦਾ ਰਹਿਣ ਵਾਲਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸੈਨਗੜ੍ਹ ਦਾ ਰਹਿਣ ਵਾਲਾ ਹੈਗਾ।